ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਸਾਹੇ ਸਾਹਿਨ ਸਾ ਗੁਰੂ ਗੋਬਿੰਦ ਸਿੰਘ। ਸਾਹੇ ਸਾਹਿਨ ਸਾ ਗੁਰੂ ਗੋਬਿੰਦ ਸਿੰਘ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਇਤਿਹਾਸ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ।
ਸੋ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਧੰਨਤਾ ਦੇ ਯੋਗ ਹੋਣ ਜਿਹੜੇ ਚੱਲ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਬੈਠ ਜਾਂਦੇ ਹੋ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨੂੰ ਪ੍ਰਾਪਤ ਕਰਦੇ ਹੋ। ਸਤਿਗੁਰਾਂ ਦਾ ਬਚਨ ਹੈ, ਪਾਤਸ਼ਾਹ ਜੀ ਕਹਿੰਦੇ, ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦੁਆਰਾ। ਪ੍ਰਸਾਦ ਹੁੰਦੀ ਹੈ ਕਿਰਪਾ। ਭਗਤ ਭੀਖਨ ਜੀ ਕਹਿੰਦੇ ਵੀ ਜਦੋਂ ਵਾਹਿਗੁਰੂ ਦੇ ਦਰਬਾਰ ਦੇ ਵਿੱਚ ਪਹੁੰਚਾਂਗੇ ਤਾਂ ਗੁਰੂ ਦੀ ਕਿਰਪਾ ਵਰਤਦੀ ਹੈ। ਗੁਰ ਪ੍ਰਸਾਦ ਕਹੈ ਜਨ ਭੀਖਨ। ਭਗਤ ਭੀਖਨ ਜੀ ਨੇ ਕਿਹਾ ਵੀ ਮਨੁੱਖ ਜਦੋਂ ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਬੈਠਦਾ, ਗੁਰੂ ਦੀ ਸਭ ਤੋਂ ਉੱਤਮ ਹਰ ਕੀ ਕਥਾ, ਪਾਵਨ ਉਪਦੇਸ਼ ਕਥਾ ਵਿਚਾਰ ਸੁਣਦਾ ਤੇ ਉਹਨੂੰ ਮੋਖ ਪਦਵੀ ਪ੍ਰਾਪਤ ਹੁੰਦੀ ਹੈ। ਉਹ ਮਨੁੱਖ ਭਵਜਲ ਸਮੁੰਦਰ ਤੋਂ ਪਾਰ ਹੋਣ ਦੇ ਲਾਇਕ ਹੋ ਜਾਂਦਾ ਹੈ। ਇਸ ਕਰਕੇ ਆਪ ਵਡਭਾਗੇ ਹੋ ਗੁਰੂ ਪਿਆਰਿਓ। ਰਹੋ ਵਿਚਾਰ ਸੋ ਲੜੀਵਾਰ ਪਾਵਨ ਇਤਿਹਾਸ ਦੇ ਨਾਲ ਆਪਾਂ ਜੁੜੇ ਹੋਏ ਹੈ। ਧੰਨ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ ਤੇ ਸਤਿਗੁਰਾਂ ਨੇ ਬੜਾ ਸੋਹਣਾ ਇੱਕ ਰਣਜੀਤ ਨਗਾਰਾ ਬਣਾਇਆ, ਜਿਹਦੇ ਉੱਪਰ ਡਿਊਟੀ ਧੰਨ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਉਹਨਾਂ ਦੀ ਲਾਈ ਗਈ ਤੇ ਬੜੇ ਜੋਸ਼ ਦੇ ਨਾਲ ਉਹ ਜਿਹੜਾ ਨਗਾਰਾ ਉਹ ਵਜਾਇਆ ਜਾਂਦਾ।
ਜਦੋਂ ਸਤਿਗੁਰੂ ਜੀ ਸਿੱਖ ਸੰਗਤਾਂ ਦੇ ਵਿੱਚ ਬਿਰਾਜਦੇ ਹੈ, ਉਦੋਂ ਸਿੰਘਾਸਨ ਤੇ ਬਿਰਾਜਮਾਨ ਹੁੰਦੇ ਹੈ, ਵਜਾਇਆ ਜਾਂਦਾ ਹੈ। ਲੰਗਰ ਪਾਣੀ ਵਰਤਦਾ ਉਦੋਂ ਵਜਾਇਆ ਜਾਂਦਾ ਹੈ। ਸਤਿਗੁਰੂ ਜੀ ਸ਼ਿਕਾਰ ਖੇਡਣ ਜਾਂਦੇ ਹੈ, ਉਦੋਂ ਵਜਾਇਆ ਜਾਂਦਾ ਹੈ। ਤੇ ਇਹਦੀ ਰਣਜੀਤ ਨਗਾਰੇ ਦੀ ਜਿਹੜੀ ਧਮਕ ਹੈ, ਬੜੀ ਬੜੀ ਦੂਰ ਤੱਕ ਜਾਂਦੀ ਹੈ। ਪਤਾ ਲੱਗਦਾ ਵੀ ਨਗਾਰਾ ਵੱਜਦਾ ਹੈ। ਤਾਂ ਹੁਣ ਗੁਰੂ ਪਿਆਰਿਓ, ਭੀਮ ਚੰਦ ਜਿਹੜਾ ਰਾਜਾ ਹੈਗਾ, ਮਾਈ ਧਾਰ ਦੇ ਰਾਜਿਆਂ ਦੇ ਵਿੱਚੋਂ ਕਹਿਲੂਰੀਆ, ਤਾਂ ਉੱਥੇ ਪਹੁੰਚਿਆ ਹੋਇਆ ਕਹਿਲੂਰ ਰਿਆਸਤ ਦੇ ਵਿੱਚ। ਤਾਂ ਹੁਣ ਉਹਨੇ ਜਦੋਂ ਸੁਣਿਆ ਨਗਾਰੇ ਦੀ ਧਮਕਾ, ਜਿਹੜੀ ਆਵਾਜ਼ ਹੈ, ਤੇ ਬੜਾ ਮੱਚ ਸੜ ਗਿਆ ਵੀ ਇਹੀ ਨਗਾਰਾ ਸਾਡੇ ਮਹਿਲਾਂ ਦੇ ਵਿੱਚ ਵੱਜਣਾ ਸੀ ਤਾਂ ਸਾਡੀ ਬੱਲੇ ਬੱਲੇ ਹੋਣੀ ਸੀ ਤੇ ਸਾਨੂੰ ਬਹੁਤ ਉੱਚਾ ਦੁਨੀਆ ਨੇ ਮੰਨਣਾ ਸੀ। ਇੱਥੇ ਹੇਠੀ ਵਾਲੀ ਬਾਤ ਹੈ। ਤਾਂ ਹੁਣ ਗੁਰੂ ਪਿਆਰਿਓ, ਪਹਾੜੀ ਰਾਜਿਆਂ ਨੇ ਇਕੱਠੇ ਹੋ ਕੇ ਦਿੱਲੀ ਸ਼ਿਕਾਇਤ ਕੀਤੀ ਔਰੰਗਜ਼ੇਬ ਕੋਲੇ ਵੀ ਗੁਰੂ ਤੇਗ ਬਹਾਦਰ ਦਾ ਪੁੱਤਰ ਗੋਬਿੰਦ ਰਾਏ ਐਦਾਂ ਐਦਾਂ ਕਰਕੇ ਫੌਜ ਤਿਆਰ ਕਰੀ ਜਾਂਦਾ ਹੈ, ਚੰਗੇ ਚੰਗੇ ਘੋੜੇ ਇਕੱਠੇ ਕੀਤੇ ਆ, ਹਾਥੀ, ਚੰਗੇ ਚੰਗੇ ਸ਼ਸਤਰ, ਚੰਗੇ ਚੰਗੇ ਨੌਜਵਾਨ ਗੱਭਰੂ ਭਰਤੀ ਕਰਦਾ ਹੈ। ਤੇ ਹੋਰ ਤਾਂ ਛੱਡੋ, ਤਖਤ ਉੱਚਾ ਦਿੱਲੀ ਦੇ ਬਾਦਸ਼ਾਹ ਦਾ ਹੋਣਾ ਚਾਹੀਦਾ, ਪਰ ਉਹ ਇੱਕ ਤਖਤ ਵੀ ਬਹੁਤ ਉੱਚਾ ਲਾਈ ਬੈਠਾ, ਜਿਹਦਾ ਨਾਮ ਹੈ ਤਖਤ ਕੇਸਗੜ੍ਹ, ਤਖਤ ਆਨੰਦਗੜ੍ਹ ਉਹਦਾ ਨਾਮ ਹੈ। ਕਲਗੀ ਲਾਈ ਹੋਈ ਹੈ, ਚੰਗਾ ਘੋੜਾ, ਚੰਗਾ ਪ੍ਰਸਾਦੀ ਹਾਥੀ ਹੈ, ਚੌਂਕੀ ਹੈਗੀ 1.25 ਲੱਖ ਦੀ, ਚਰਨ ਧਰਨ ਦੇ ਵਾਸਤੇ ਤੰਬੂ ਲੱਗਿਆ ਹੋਇਆ 2.5 ਲੱਖ ਦਾ। ਤੁਹਾਡੇ ਕੋਲ 1.25 ਲੱਖ ਦਾ ਤੰਬੂ ਹੈ, ਬਾਦਸ਼ਾਹ ਨੂੰ ਆਖਿਆ ਉਹਦੇ ਕੋਲ 2.5 ਲੱਖ ਦਾ।
ਬਹੁਤ ਕੁਝ ਆ ਉਹਦੇ ਕੋਲੇ, ਪੰਜ ਕਾਲਾ ਸ਼ਸਤਰ ਹੈ। ਤਾਂ ਹੁਣ ਔਰੰਗਜ਼ੇਬ ਦੇ ਭਾਅ ਦੀ ਬਣ ਗਈ ਤੇ ਨਾਲ ਇਹ ਵੀ ਕਹਿ ਦਿੱਤਾ ਵੀ ਸਾਨੂੰ ਤਾਂ ਇਹ ਵੀ ਲੱਗਦਾ ਵੀ ਤੁਹਾਡਾ ਤਖਤ ਆ ਜਿਹੜਾ ਇਹ ਵੀ ਥੋੜ੍ਹੇ ਟਾਈਮ ਨੂੰ ਖੋਹਿਆ ਜਾਵੇਗਾ। ਉਹ ਆਪਣੀ ਤਾਕਤ ਵਧਾਉਂਦਾ ਜਾਂਦਾ ਹੈ, ਜੇ ਹੁਣੇ ਨੱਥ ਪਾਈ ਜਾਵੇ ਤਾਂ ਚੰਗੀ ਗੱਲ ਹੈ। ਤਾਂ ਹੁਣ ਔਰੰਗਜ਼ੇਬ ਨੇ ਜਲਦੀ ਤੋਂ ਜਲਦੀ ਸੁਨੇਹੇ ਭੇਜੇ, ਜਰਨੈਲਾਂ ਨੂੰ ਇਕੱਠੇ ਕੀਤਾ, ਜਿਹੜੇ ਜੰਗਾਂ ਯੁੱਧਾਂ ਲੜਨ ਵਾਲੇ ਸੂਰਮੇ, ਉਹਨਾਂ ਜਰਨੈਲਾਂ ਨੂੰ ਇਕੱਠੇ ਕਰਕੇ ਇੱਕ ਮੀਟਿੰਗ ਬਣਾਈ। ਕਿਉਂ ਰਾਜੇ ਜਿਹੜੇ ਹੁੰਦੇ ਆ ਕੰਨਾਂ ਦੇ ਕੱਚੇ ਹੁੰਦੇ ਆ, ਜੋ ਜੋ ਵੀ ਪਹਾੜੀ ਰਾਜੇ ਨੇ ਕਹਿ ਦਿੱਤਾ ਉਹ ਮੰਨ ਲਿਆ। ਤੇ ਨਾਲ ਹੀ ਗੁਰੂ ਪਿਆਰਿਓ, ਜਿਹੜਾ ਔਰੰਗਜ਼ੇਬ ਬਾਦਸ਼ਾਹ ਸੀਗਾ ਉਹਨੂੰ ਪੰਜਾਬ ਬਾਰੇ ਕੋਈ ਬਹੁਤਾ ਨਹੀਂ ਸੀ ਪਤਾ, ਤੇ ਪੰਜਾਬ ਦੇ ਵਿੱਚ ਆਨੰਦਪੁਰ ਜਿਹੜਾ ਵੱਸਦਾ ਗਾ ਉਹਦੇ ਬਾਰੇ ਤਾਂ ਉੱਕਾ ਹੀ ਨਹੀਂ ਸੀ ਪਤਾ ਉਹਨੂੰ। ਔਰੰਗਜ਼ੇਬ ਨੂੰ ਵਿਰੁੱਧ ਕੌਣ ਕਰਨ ਵਾਲਾ? ਪਹਾੜੀ ਰਾਜੇ, ਜਿਨ੍ਹਾਂ ਦੇ ਉੱਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਪਰਉਪਕਾਰ ਕੀਤਾ। ਉਦੋਂ ਸਾਡੇ ਗੁਰੂਆਂ ਨੇ ਪਰਉਪਕਾਰ ਕੀਤਾ, 52 ਰਾਜਿਆਂ ਨੂੰ ਰਿਹਾ ਕਰਾਇਆ ਤੇ ਸਾਨੂੰ ਉਹਨਾਂ ਦੇ ਪੋਤਿਆਂ ਵੱਲੋਂ ਆ ਸ਼ਾਬਾਸ਼ ਦਿੱਤੀ ਗਈ ਵੀ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਸਾਰਾ ਪਰਿਵਾਰ ਖੇਰੂੰ ਖੇਰੂੰ ਕਰਤਾ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੁਣ ਚੱਲ ਰਿਹਾ ਸਮਾਂ, ਸਿੱਖਾਂ ਨੇ ਪਹਿਲਾਂ ਵੀ 85% ਕੁਰਬਾਨੀਆਂ ਦੇ ਕੇ ਇਸ ਭਾਰਤ ਨੂੰ ਆਜ਼ਾਦ ਕਰਾਇਆ, ਆਜ਼ਾਦੀ ਦਵਾਈ ਤੇ ਦਿੱਲੀ ਦੇ ਤਖਤ ਦੇ ਉੱਪਰ ਰਾਜ ਕੀਤਾ, ਝੰਡਾ ਝੁਲਾਇਆ ਲਾਲ ਕਿਲ੍ਹੇ 'ਤੇ, ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਕੀਤਾ। ਖਾਲਸਾ ਰਾਜ ਦੇ ਵੇਲੇ ਸਭ ਦਾ ਭਲਾ ਕੀਤਾ। ਤੇ ਹੁਣ ਜਿੱਥੇ ਵੀ ਕੋਈ ਬਿਪਤਾ ਪੈਂਦੀ ਹੈ ਕਿਸੇ ਵੀ ਕੌਮ 'ਤੇ, ਤੇ ਸਿੱਖ ਜਾ ਕੇ ਭੱਜ ਕੇ ਖੜ੍ਹਦਾ। ਸਿੱਖ ਕੌਮ ਹੈ ਜਿਹੜੀ ਹੁਣ ਵੀ ਭਲਾ ਕਰਦੀ ਹੈ ਸਭ ਦਾ, ਮਾੜਾ ਨਹੀਂ ਕਰਦੀ। ਜਿੰਨਾ ਮਾੜਾ ਕਿਹਾ ਜਾਂਦਾ ਗਾ ਉਹਨਾਂ ਲੋਕਾਂ ਵੱਲੋਂ ਸਿੱਖਾਂ ਨੂੰ ਹੀ ਮਾੜਾ ਆਖਿਆ ਜਾਂਦਾ। ਸਿੱਖ ਕੌਮ ਕਦੇ ਮਾੜਾ ਨਹੀਂ ਕਰਦੀ, ਪਰ ਫੇਰ ਵੀ ਗੁਰੂ ਪਿਆਰੋ ਜਿਹਦਾ ਪਰਉਪਕਾਰ ਅੱਜ ਵੀ ਸਿੱਖ ਕੌਮ ਕਰਦੀ ਹੈ, ਤਾਂ ਸਿੱਖ ਕੌਮ ਨੂੰ ਖਤਮ ਕਰਨ ਤੇ ਉਹ ਲੋਕ ਤੁਲੇ ਹੋਏ ਹੈ।
ਵੀ ਇਹ ਸਮਾਂ ਐਸਾ ਹੈ, ਭਲਾ ਕਰੋਗੇ ਤਾਂ ਜੁੱਤੀਆਂ ਖਾਓਗੇ, ਮਾੜਾ ਕਰੋਗੇ ਤਾਂ ਸ਼ਾਬਾਸ਼ੇ ਲਓਗੇ। ਇਹ ਦੁਨੀਆ ਦਾ ਸਿਸਟਮ ਬਣ ਗਿਆ। ਪਰ ਸਤਿਗੁਰਾਂ ਨੇ ਸਾਡੇ ਸਿਰ ਤੇ ਮਿਹਰਾਂ ਦਾ ਹੱਥ ਐਸਾ ਰੱਖਿਆ ਹੈਗਾ ਸਿੱਖ ਕੌਮ ਤੇ। ਸਿੱਖ ਕੌਮ ਆ ਜਿਹੜੀ ਛੇਤੀ ਕਿਸੇ ਦਾ ਮਾੜਾ ਨਹੀਂ ਕਰਦੀ, ਉਹ ਭਲਾ ਹੀ ਕਰਦੀ ਹੈ। ਚਾਹੇ ਉਹ ਲੰਗਰ ਲਾਵੇ, ਚਾਹੇ ਉਹ ਕੋਈ ਹੋਰ ਕੋਈ ਭਲਾ ਕਰੇ, ਛੇਤੀ ਮਾੜਾ ਨਹੀਂ ਕਰਦੀ ਸਿੱਖ ਕੌਮ। ਤੇ ਨਾ ਹੀ ਮਾੜਾ ਕਰਨਾ, ਕਿਉਂ ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ। ਰਹੋ ਵਿਚਾਰ। ਤਾਂ ਜਰਨੈਲਾਂ ਨੂੰ ਸੱਦਿਆ ਗਿਆ, ਆਖਿਆ ਵੀ ਪਾਨ ਦਾ ਬੀੜਾ ਜਿਹੜਾ, ਪਾਨ ਹੁੰਦਾ ਜਿਹੜਾ, ਉਹ ਮੁਸਲਮਾਨ ਲੋਕ, ਹਿੰਦੂ ਲੋਕ ਉਸ ਪਾਨ ਨੂੰ ਖਾਂਦੇ ਹੈ। ਬੀੜਾ ਦਾ ਭਾਵ ਹੁੰਦਾ ਗਾ ਉਹਦੇ ਵਿੱਚ ਤੰਬਾਕੂ ਵਗੈਰਾ ਜੋ ਵੀ ਇੱਦਾਂ ਪਾਇਆ ਹੁੰਦਾ। ਹੁਣ ਪਾਨ ਦਾ ਬੀੜਾ ਬਣਾ ਕੇ ਰੱਖਿਆ ਔਰੰਗਜ਼ੇਬ ਨੇ ਤੇ ਆਖਦਾ, ਕਹਿੰਦਾ ਵੀ ਅਨੰਦਪੁਰ ਸਾਹਿਬ ਪੰਜਾਬ ਦੇ ਵਿੱਚ ਕੋਈ ਜਗ੍ਹਾ ਹੈ, ਉੱਥੇ ਸਿੱਖਾਂ ਦਾ ਗੁਰੂ ਗੋਬਿੰਦ ਹੈ, ਗੁਰੂ ਤੇਗ ਬਹਾਦਰ ਦਾ ਪੁੱਤਰ। ਉਹਨੇ ਬੜੀ ਅੱਤ ਚੱਕੀ ਹੋਈ ਹੈ, ਦੁਨੀਆ ਨੂੰ ਬੜਾ ਖਰਾਬ ਕਰ ਰਹੇ ਹੈ ਤੇ ਮੈਨੂੰ ਐਦਾਂ ਚਾਹੀਦਾ ਤੁਹਾਡੇ ਵਿੱਚੋਂ ਕੋਈ ਜਰਨੈਲ ਹੋਵੇ, ਚਾਹੇ ਉਹਨੂੰ ਜਿਉਂਦਾ ਪਕੜ ਕੇ ਲਿਆਵੇ ਤੇ ਚਾਹੇ ਉਹਨੂੰ ਮੁਰਦਾ ਮੇਰੇ ਕੋਲ ਲੈ ਕੇ ਆਵੇ। ਕੋਈ ਹੈ ਜਰਨੈਲ? ਤਾਂ ਫਿਰ ਬਹੁਤੇ ਜਰਨੈਲਾਂ ਦੇ ਵਿੱਚੋਂ ਇੱਕ ਜਰਨੈਲ ਉੱਠਿਆ। ਉਹ ਆਖਦਾ, ਮੈਂ ਕਸਮ ਚੁੱਕਦਾ, ਇਹ ਪਾਨ ਦਾ ਬੀੜਾ ਮੈਂ ਚੁੱਕਦਾ, ਮੈਂ ਇਸ ਨੂੰ ਖਾਊਂਗਾ ਤੇ ਮੈਂ ਕਸਮ ਇਹ ਖਾਨਾ ਗਾ ਵੀ ਸਿੱਖਾਂ ਦਾ ਗੁਰੂ ਗੋਬਿੰਦ ਸਿੰਘ ਜਿਹੜਾ, ਉਹਨੂੰ ਮੈਂ ਕੋਸ਼ਿਸ਼ ਕਰੂੰਗਾ ਜਿਉਂਦੇ ਨੂੰ ਪਕੜ ਕੇ ਲੈ ਕੇ ਆਊਂਗਾ, ਤੇ ਨਹੀਂ ਪਰ ਮੁਰਦੇ ਨੂੰ ਤਾਂ ਇੱਥੇ ਮੈਂ ਲੈ ਕੇ ਆਊਂਗਾ ਹੀ ਆਊਂਗਾ। ਤੇ ਔਰੰਗਜ਼ੇਬ ਬਾਦਸ਼ਾਹ ਕਹਿੰਦਾ, ਸ਼ਾਬਾਸ਼, ਠੀਕ ਹੈ।
ਉਹਨੂੰ ਫਿਰ 10,000 ਮੋਹਰ ਦਿੱਤੀ ਗਈ, 10,000 ਮੋਹਰ ਉਹਨੂੰ ਇਨਾਮ ਦਿੱਤੀ ਗਈ ਵੀ ਆਹ ਚੱਕ 10,000 ਮੋਹਰ, ਬਹੁਤੇ ਹੋਰ ਧਨ ਦੀ ਲੋੜ ਹੋਈ ਤਾਂ ਦੱਸ ਦੇਵੀਂ। ਫੌਜ ਤੈਨੂੰ ਕਿੰਨੀ ਚਾਹੀਦੀ ਹੈ? ਉਹ ਆਖਦਾ, ਕਹਿੰਦਾ ਵੀ ਮੈਨੂੰ ਫੌਜ 10,000 ਫੌਜ ਦੇ ਦੇਵੋ, ਬਹੁਤ ਹੈ। ਤਾਂ ਔਰੰਗਜ਼ੇਬ ਬਾਦਸ਼ਾਹ ਕਹਿੰਦਾ ਠੀਕ ਹੈ। ਹੁਣ ਉਹਦਾ ਨਾਮ ਹੈ ਸੈਦੇ ਖਾਨ, ਜਿਹੜਾ ਜਰਨੈਲ ਸੀ ਜਿਹੜਾ ਚੱਲਿਆ, ਉਹਦਾ ਨਾਮ ਹੈ ਸੈਦੇ ਖਾਨ। ਹੁਣ ਸੈਦੇ ਖਾਨ ਨੇ ਕੀ ਕੀਤਾ, ਉੱਥੋਂ ਫੌਜ ਲਈ ਤੇ ਨਾਲ ਔਰੰਗਜ਼ੇਬ ਨੇ ਇਹ ਆਖਿਆ ਵੀ ਤੈਨੂੰ ਐਨੀ ਫੌਜ ਅਸੀਂ ਦਿੰਨੇ ਆ ਦਿੱਲੀ ਤੋਂ, ਐਨੀ ਫੌਜ ਤੈਨੂੰ ਪਾਣੀਪਤ ਤੋਂ ਮਿਲੂਗੀ, ਐਨੀ ਫੌਜ ਤੈਨੂੰ ਸਰਹੰਦ ਤੋਂ ਮਿਲੇਗੀ। ਐਦਾਂ ਕਰਕੇ ਜਦੋਂ ਤੂੰ ਅਨੰਦਪੁਰ ਪਹੁੰਚਣਾ ਗਾ, ਉਦੋਂ ਤੱਕ ਤੇਰੇ ਕੋਲ 10,000 ਫੌਜ ਇਕੱਠੀ ਹੋ ਜਾਵੇਗੀ ਪੰਜਾਬ ਦੇ ਵਿੱਚ ਜਦੋਂ ਤੂੰ ਵੜਨਾ ਗਾ। ਤਾਂ ਹੁਣ ਉੱਥੋਂ ਅਲੀ ਅਲੀ ਦੇ ਨਾਅਰੇ ਲਾਉਂਦੇ ਹੋਏ ਚੱਲ ਪਏ ਦਿੱਲੀ ਤੋਂ। ਸੈਦੇ ਖਾਨ ਹੁਣ ਚੱਲਿਆ ਗਿਆ। ਹੁਣ ਜਦੋਂ ਚੱਲਿਆ ਤੇ ਬੜੇ ਹੀ ਆਪਣੇ ਹੰਕਾਰ ਦੇ ਵਿੱਚ ਚੱਲਿਆ ਵੀ ਮੈਂ ਹੁਣ ਬਹੁਤਾ ਭਾਰੀ ਇਨਾਮ ਪ੍ਰਾਪਤ ਕਰੂੰਗਾ ਆ ਕੇ, ਜਦੋਂ ਗੁਰੂ ਗੋਬਿੰਦ ਸਿੰਘ ਨੂੰ ਜਿਉਂਦੇ ਨੂੰ ਪਕੜ ਕੇ ਤੇ ਉਹਦੀਆਂ ਹੱਥ ਪੈਰ ਮੁਸ਼ਕਾਂ ਬੰਨ੍ਹ ਕੇ ਤੇ ਇੱਥੇ ਲੈ ਕੇ ਆਵਾਂਗਾ, ਫਿਰ ਮੈਨੂੰ ਬਹੁਤ ਵੱਡਾ ਰੁਤਬਾ ਵੀ ਮਿਲੂਗਾ, ਮਨ ਖੁਸ਼ ਵੀ ਹੈ। ਤਾਂ ਹੁਣ ਰਸਤੇ ਦੇ ਵਿੱਚ ਤੁਰਿਆ ਆਉਂਦਾ, ਸੋਚਦਾ ਵੀ ਰਸਤੇ ਦੇ ਵਿੱਚ ਜਦੋਂ ਪੰਜਾਬ ਵੜੂੰਗਾ ਮੈਂ, ਪੰਜਾਬ ਦੇ ਵਿੱਚ ਵੜ ਕੇ ਤੇ ਅਨੰਦਪੁਰ ਦਾ ਰਸਤਾ ਵੀ ਮੈਂ ਪੁੱਛਣਾ ਗਾ, ਤੇ ਕਿਉਂ ਨਾ ਹੋਵੇ ਆਪਣੀ ਭੈਣ ਤੇ ਭਣੋਈਏ ਨੂੰ ਮੈਂ ਮਿਲ ਚੱਲਾਂ ਰਸਤੇ ਦੇ ਵਿੱਚ। ਹੁਣ ਸੈਦੇ ਖਾਨ ਦੀ ਭੈਣ ਵਿਆਹੀ ਹੋਈ ਹੈ ਸਢੌਰੇ, ਪੀਰ ਬੁੱਧੂ ਸ਼ਾਹ ਦੀ ਘਰ ਵਾਲੀ। ਹੁਣ ਪੀਰ ਬੁੱਧੂ ਸ਼ਾਹ ਨੂੰ ਉਹਦੀ ਭੈਣ ਵਿਆਹੀ ਹੋਈ ਹੈ ਨਸੀਰਾਂ ਬੇਗਮ, ਜਿਹਦਾ ਨਾਮ ਨਸੀਰਾਂ ਬੇਗਮ ਹੈ। ਉਹ ਸੈਦੇ ਖਾਨ ਦੀ ਭੈਣ ਹੈ। ਵੀ ਨਾਲ ਤਾਂ ਮੈਂ ਆਪਣੀ ਭੈਣ ਤੇ ਭਣੋਈਏ ਨੂੰ ਮਿਲ ਜਾਵਾਂਗਾ, ਨਾਲੇ ਉਸ ਪਿੰਡ ਦੇ ਵਿੱਚ ਜਦੋਂ ਮੈਂ ਫੌਜਾਂ ਨੂੰ ਲੈ ਕੇ ਆਵਾਂਗਾ ਤਾਂ ਨਾਲੇ ਉਹਨਾਂ ਦੀ ਵੀ ਬੱਲੇ ਬੱਲੇ ਹੋ ਜਾਵੇਗੀ ਤੇ ਮੇਰੀ ਤਾਂ ਬੱਲੇ ਬੱਲੇ ਹੋਣੀ ਹੋਣੀ ਹੈ।
ਤਾਂ ਹੁਣ ਆਇਆ, ਹੁਣ ਫੌਜਾਂ ਕਈ ਪਿੰਡਾਂ ਦੇ ਵਿੱਚ ਖਿਲਰੀਆਂ ਹੋਈਆਂ, 10,000 ਫੌਜ ਬੜੀ ਹੁੰਦੀ ਹੈ। ਤਾਂ ਹੁਣ ਇਕੱਲਾ ਆਪਣੀ ਭੈਣ ਦੇ ਘਰ ਆਇਆ ਸਢੌਰੇ ਮਿਲਣ ਦੇ ਵਾਸਤੇ। ਤਾਂ ਹੁਣ ਭੈਣ ਤੋਂ ਚਾਅ ਨਹੀਂ ਚੱਕਿਆ ਜਾਂਦਾ ਵੀ ਮੇਰਾ ਭਰਾ ਆਇਆ। ਸਾਰੀਆਂ ਬੀਬੀਆਂ ਨੂੰ ਹੁੰਦਾ ਜਦੋਂ ਭਰਾ ਜਾਂਦਾ ਹੈ। ਤਾਂ ਹੁਣ ਬੜਾ ਚਾਅ ਕੀਤਾ ਤੇ ਚਾਅ ਦੇ ਵਿੱਚ ਆਖਦੀ ਆ ਭੈਣ ਆਪਣੇ ਭਰਾ ਨੂੰ ਵੀ ਵੀਰਾ, ਤੂੰ ਇੱਥੇ ਚੁੱਲ੍ਹੇ ਤੇ ਹੀ ਬੈਠ ਜਾ, ਇੱਥੇ ਤੈਨੂੰ ਪ੍ਰਸ਼ਾਦਾ ਪਾਣੀ ਛਕਾਉਂਗੀ ਤੇ ਨਾਲੇ ਗੱਲਾਂ ਬਾਤਾਂ ਕਰਾਂਗੀ। ਆਖਦੀ ਆ, ਕਹਿੰਦੀ, ਵੀਰ, ਮੈਂ ਸੁਣਿਆ ਲੋਕਾਂ ਦੇ ਕੋਲੋਂ ਵੀ ਤੇਰੇ ਕੋਲ ਫੌਜ ਬੜੀ ਹੈ, ਤੇ ਹੁਣ ਦੁਨੀਆ ਦੇ ਲੋਕ ਵੀ ਆਖਦੇ ਹੈਗੇ, ਆਂਢੀ ਗੁਆਂਢੀ ਵੀ ਆਖਦੇ ਐ ਵੀ ਇਹ ਨਸੀਰਾਂ ਦਾ ਭਰਾ ਆਇਆ ਤੇ ਆਹ ਬੜਾ ਵੱਡਾ ਫੌਜਦਾਰ ਹੈ, ਬੜਾ ਵੱਡਾ ਰੁਤਬਾ ਗਾ, ਬੜੀ ਫੌਜ ਆ ਇਹਦੇ ਕੋਲ। ਤੇ ਲੋਕ ਵੀ ਆਖਦੇ ਆ ਵੀ ਇਹਦੇ ਕੋਲ ਫੌਜ ਬੜੀ ਆ ਤੇ ਚੰਗਾ ਰੁਤਬਾ ਗਾ। ਮੇਰੇ ਭਰਾ ਦੀ ਚੜ੍ਹਾਈ ਹੈ, ਮੇਰੇ ਭਰਾ ਦੀ ਬੱਲੇ ਬੱਲੇ ਹੈ ਦੁਨੀਆ ਦੇ ਵਿੱਚ। ਅੱਲਾ ਖੁਦਾ ਕਿਰਪਾ ਕਰੇ, ਤੈਨੂੰ ਉੱਚਾ ਕਰੇ। ਹੁਣ ਨਸੀਰਾਂ ਜਿਹੜੀ ਆਪਣੇ ਭਰਾ ਨੂੰ ਅਸੀਸਾਂ ਦਿੰਦੀ ਹੈ, ਕਿਉਂ ਜਿਹੜੀਆਂ ਭੈਣਾਂ ਹੁੰਦੀਆਂ ਕਦੇ ਆਪਣੇ ਮਾਪਿਆਂ ਦਾ ਮਾੜਾ ਨਹੀਂ ਸੋਚਦੀਆਂ, ਚੰਗੇ ਹੀ ਸੋਚਦੀਆਂ। ਬੈਠੀਆਂ ਚਾਹੇ ਸਹੁਰੇ ਘਰ ਹੁੰਦੀਆਂ, ਪਰ ਫੇਰ ਵੀ ਆਪਣੇ ਮਾਪਿਆਂ ਲਈ ਸੁੱਖ ਮੰਗਦੀਆਂ। ਤਾਂ ਹੁਣ ਜਦੋਂ ਅਸੀਸਾਂ ਦਿੰਦੀ ਹੈ ਤੇ ਬੈਠੀ ਬੈਠੀ ਨੇ ਪ੍ਰਸ਼ਾਦਾ ਛਕਾਈ ਜਾਂਦੀ ਹੈ, ਉਹ ਛਕੀ ਜਾਂਦਾ। ਕਹਿੰਦੀ, ਫਿਰ ਮੈਂ ਸੁਣਿਆ ਵੀ ਤੇਰੇ ਕੋਲ ਫੌਜ ਤਾਂ ਬੜੀ ਹੈ, ਤੇ ਇੰਨੀ ਫੌਜ ਲੈ ਕੇ ਫਿਰ ਚੜ੍ਹਾਈ ਕਿੱਧਰ ਨੂੰ ਕੀਤੀ ਹੈ? ਵੈਸੇ ਹੀ ਪੁੱਛ ਲਿਆ। ਤੇ ਹੁਣ ਆਪਣੇ ਹੰਕਾਰ ਦੇ ਵਿੱਚ ਸੈਦੇ ਖਾਨ ਬੋਲਦਾ ਹੈ, ਕਹਿੰਦਾ, ਇੱਥੇ ਪੰਜਾਬ ਦੇ ਵਿੱਚ ਆਨੰਦਪੁਰ ਵਾਲਾ ਇੱਕ ਗੁਰੂ ਹੈ ਗੋਬਿੰਦ ਸਿੰਘ, ਉਹਨੂੰ ਗੋਬਿੰਦ ਰਾਏ ਵੀ ਕਹਿੰਦੇ ਆ ਤੇ ਸਿੰਘ ਵੀ ਕਹਿ ਦਿੰਦੇ ਆ। ਉਹਨੂੰ ਮੈਂ ਪਾਨ ਦਾ ਬੀੜਾ ਚੁੱਕਿਆ, ਕਸਮ ਖਾਧੀ ਆ ਤੇ ਉਹਨੂੰ ਮੈਂ ਜਿਉਂਦੇ ਨੂੰ ਪਕੜ ਕੇ ਲੈ ਕੇ ਜਾਣਾ ਤੇ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਪੇਸ਼ ਕਰਨਾ ਗਾ। ਜਦੋਂ ਇਦਾਂ ਕਿਹਾ ਨਾ ਉਹਨੇ, ਤਾਂ ਨਸੀਰਾਂ ਬੇਗਮ ਦੇ ਹੱਥ ਦੇ ਵਿੱਚੋਂ ਪ੍ਰਸ਼ਾਦਾ ਡਿੱਗ ਪਿਆ। ਆਖਿਆ, ਵੀਰ, ਇਹ ਤੂੰ ਕਿਹੜਾ ਰਸਤਾ ਪਕੜ ਲਿਆ?
ਜਿਸ ਬਾਰੇ ਤੂੰ ਇਹ ਗੱਲ ਸੋਚ ਰਿਹਾ, ਤੂੰ ਸੋਚ ਕਿਵੇਂ ਲਿਆ? ਕਹਿੰਦਾ, ਭੈਣ, ਕੀ ਗੱਲ ਹੈ? ਗੱਲ ਤੇ ਇਹ ਹੈ ਵੀ ਜਿਹਨੂੰ ਤੂੰ ਪਕੜਨ ਦੇ ਵਾਸਤੇ ਜਾ ਰਿਹਾ, ਉਹਨੂੰ ਕੋਈ ਜੰਮਿਆ ਹੀ ਨਹੀਂ ਹੈਗਾ ਪਕੜਨ ਵਾਲਾ। ਉਹ ਇੱਕ ਆਮ ਇਨਸਾਨ, ਆਮ ਇੱਕ ਵਿਅਕਤੀ ਨਹੀਂ, ਉਹ ਅੱਲਾ ਖੁਦਾ ਦਾ ਰੂਪ ਆ, ਉਹ ਅੱਲਾ ਖੁਦਾ ਦੀ ਸ਼ਕਤੀ ਹੈ। ਜਿਹਨੂੰ ਤੂੰ ਪਕੜਨ ਦੇ ਵਾਸਤੇ ਚੱਲਿਆ, ਉਹ ਪਕੜਿਆ ਨਹੀਂ ਜਾਂਦਾ, ਪ੍ਰਮਾਤਮਾ ਦੀ ਜੋਤ ਹੈ। ਤਾਂ ਬੜਾ ਗੁੱਸੇ ਦੇ ਵਿੱਚ ਆਇਆ, ਲਾਲ ਪੀਲਾ ਹੋ ਗਿਆ, ਔਖਾ ਭਾਰਾ ਹੋਇਆ ਵੀ ਇਹ ਕੀ ਕਹਿ ਦਿੱਤਾ। ਆਪਣੀ ਭੈਣ ਨੂੰ ਕਹਿੰਦਾ ਵੀ ਤੂੰ ਮੈਨੂੰ ਇਹ ਗੱਲ ਨਾ ਤੂੰ ਸਮਝਾ, ਚੁੱਪ ਕਰ ਜਾ। ਮੈਂ ਪਾਨ ਦਾ ਬੀੜਾ ਖਾਧਾ ਹੈ ਤੇ ਪਾਨ ਦਾ ਬੀੜਾ ਚੁੱਕਿਆ ਤੇ ਮੈਂ ਕਸਮ ਖਾਧੀ ਹੈ ਵੀ ਗੁਰੂ ਗੋਬਿੰਦ ਸਿੰਘ ਨੂੰ ਮੈਂ ਜਿਉਂਦੇ ਨੂੰ ਪਕੜ ਕੇ ਪੇਸ਼ ਕਰਾਂਗਾ ਤੇ ਬੜਾ ਭਾਰੀ ਮੈਂ ਉੱਥੋਂ ਇਨਾਮ ਵੀ ਪ੍ਰਾਪਤ ਕਰਾਂਗਾ। ਜੇ ਤੂੰ ਮੈਨੂੰ ਕਹਿੰਦੀ ਵੀ ਉਹਨੂੰ ਪਕੜ ਈ ਕੋਈ ਨਾ, ਐਸਾ ਕਿੱਡਾ ਕੁ ਵੱਡਾ ਉਹ, ਮੇਰੇ ਕੋਲ 10,000 ਫੌਜ ਆ, ਇਸ ਤੋਂ ਵੱਧ ਫੌਜ ਨਹੀਂ ਹੋਣੀ ਉਹਦੇ ਕੋਲ। ਮੈਂ ਇੱਕ ਦਿੱਲੀ ਦੇ ਬਾਦਸ਼ਾਹ ਦਾ ਜਰਨੈਲ ਆ ਮੈਂ ਫੌਜਾਂ ਦਾ, ਇਹ ਕਿਵੇਂ ਹੋ ਸਕਦਾ, ਮੇਰੀ ਬਰਾਬਰੀ ਨਹੀਂ ਕੋਈ ਕਰ ਸਕਦਾ। ਹੁਣ ਸੀਰਾਂ ਬੇਗਮਾਂ ਜਿਹੜੀਆਂ ਹੁਣ ਲੜਕੀਆਂ ਹੁੰਦੀਆਂ, ਉਹ ਕਿੰਨਾ ਕੁ ਵਿਰੋਧ ਕਰਦੀਆਂ ਭਰਾਵਾਂ ਅੱਗੇ ਜਾਂ ਕਿਸੇ ਵੀ ਅੱਗੇ, ਉਹ ਬੇਨਤੀ ਕਰ ਸਕਦੀਆਂ ਹੱਥ ਜੋੜ ਕੇ, ਹੋਰ ਬੰਦੇ ਨੇ ਕਰਨੀ ਆਪਣੀ ਮਰਜ਼ੀ ਹੁੰਦੀ ਹੈ। ਤਾਂ ਬੁੜਬੁੜ ਕਰਦਾ ਹੋਇਆ ਨਿਕਲ ਗਿਆ ਤੇ ਰੋਟੀ ਵੀ ਨਹੀਂ ਖਾ ਕੇ ਗਿਆ ਪੂਰੀ। ਅਲੀ ਅਲੀ ਕਰਦੇ ਹੋਏ, ਨਾਅਰੇ ਲਾਉਂਦੇ ਹੋਏ ਚੱਲ ਪਏ। ਹੁਣ ਗੁਰੂ ਪਿਆਰਿਓ, ਚੱਲਦੇ ਚਲਾਉਂਦੇ ਹੌਲੀ ਹੌਲੀ ਕਿੱਥੇ ਆਏ ਐ? ਅਨੰਦਪੁਰ ਸਾਹਿਬ ਤੋਂ 13 ਕਿਲੋਮੀਟਰ, ਆਪਣੇ 13 ਮੀਲ, 19.5 ਕਿਲੋਮੀਟਰ ਉਰੇ ਹੀ ਨੂਰਪੁਰ ਬੇਦੀ, ਉੱਥੇ ਪੜਾਅ ਲਾ ਲਿਆ। 13 ਮੀਲ ਉਹਨਾਂ ਵੇਲਿਆਂ ਦਾ, ਅੱਜ ਦਾ ਕਿਲੋਮੀਟਰ ਜਿਹੜਾ ਬਣਦਾ ਗਾ 19.5 ਕਿਲੋਮੀਟਰ ਬਣਦਾ ਹੈ। ਤੇ ਉੱਥੇ ਪੜਾਅ ਲਾ ਲਿਆ ਤੇ ਉੱਥੇ ਪੜਾਅ ਲਾ ਕੇ ਹੁਣ ਦੋ ਜਣਿਆਂ ਨੂੰ ਭੇਜਦਾ ਸਤਿਗੁਰਾਂ ਦੇ ਕੋਲ। ਕਹਿੰਦਾ ਵੀ ਤੁਸੀਂ ਹੁਣ ਜਾਓ ਅਨੰਦਪੁਰ, ਉੱਥੇ ਜਾ ਕੇ ਦੇਖ ਕੇ ਆਓ ਵੀ ਗੁਰੂ ਕਿਹੋ ਜਿਹਾ, ਗੁਰੂ ਦੇ ਕੋਲ ਫੌਜ ਕਿੰਨੀ ਹੈ, ਕਿੰਨੇ ਕੁ ਹਾਥੀ ਘੋੜੇ ਹੈ, ਕਿੰਨਾ ਕੁ ਉਹਦੇ ਕੋਲ ਸਾਜੋ ਸਮਾਨ ਹੈ ਜੰਗ ਲੜਨ ਦੇ ਵਾਸਤੇ, ਤੇ ਜਾਓ ਪਤਾ ਕਰਕੇ ਆਓ। ਹੁਣ ਦੋ ਜਣੇ ਗਏ ਹੈ, ਸਾਰੀ ਕਨਸੋਹ ਲੈ ਕੇ ਆਏ ਜੋ ਵੀ ਸਾਰਾ, ਤੇ ਉਹਨੂੰ ਆ ਕੇ ਦੱਸਿਆ ਵੀ ਇੰਨੇ ਕੁ ਘੋੜੇ ਆ ਤੇ 700 ਬੰਦਾ ਉਹਨਾਂ ਦੇ ਕੋਲ ਲੜਾਈ ਕਰਨ ਵਾਲਾ। ਬਸ ਉਹਨਾਂ ਦੇ ਕੋਲ ਨੇਜੇ ਤੇ ਤਲਵਾਰਾਂ ਹੀ ਆ, ਹੋਰ ਕੋਈ ਬੰਦੂਕਾਂ ਨਹੀਂ ਉਹਨਾਂ ਕੋਲੇ, ਕੋਈ ਉਹਨਾਂ ਕੋਲੇ ਵੱਡੀਆਂ ਮਝੈਲਾਂ ਨਹੀਂ ਹੈ, ਬਸ ਆਹੀ ਕੁਛ ਹੈ। ਬੜਾ ਖੁਸ਼ ਹੋਇਆ, ਉੱਚੀ ਉੱਚੀ ਹੱਸਦਾ, ਕਹਿੰਦਾ ਵੀ ਆਹ ਤਾਂ ਗੱਲ ਬਣ ਗਈ ਤੇ ਹੁਣ ਤਾਂ ਆਪਾਂ ਇਨਾਮ ਪੱਕਾ ਪੂਰਾ ਪ੍ਰਾਪਤ ਕਰਾਂਗੇ ਹੀ ਕਰਾਂਗੇ, ਰੁਤਬਾ ਵੀ ਬਹੁਤ ਵੱਡਾ ਮਿਲੇਗਾ। ਜਦੋਂ ਮਨੁੱਖ ਲਾਲਚ ਦੇ ਵਿੱਚ ਆ ਜਾਂਦਾ ਨਾ ਗੁਰੂ ਪਿਆਰਿਓ, ਉਦੋਂ ਫਿਰ ਉਹਦੀ ਮੱਤ ਮਾਰੀ ਜਾਂਦੀ ਹੈ। ਜਦੋਂ 1984 ਵੇਲੇ 92, 93, 94, 95 ਤੱਕ ਸਾਡੇ ਆਪ ਦੇ ਸਿੱਖਾਂ ਦੇ ਮੁੰਡੇ ਪੁਲਿਸ ਦੇ ਵਿੱਚ ਭਰਤੀ, ਕੋਈ ਥਾਣੇਦਾਰ ਹੈ, ਕੋਈ ਇੰਸਪੈਕਟਰ ਹੈ, ਉਹਨਾਂ ਨੇ ਆਪਣੇ ਰੁਤਬੇ ਨੂੰ ਵਧਾਉਣ ਦੇ ਵਾਸਤੇ ਲਾਲਚ ਦੇ ਵਿੱਚ ਆ ਕੇ ਆਪਣੇ ਮੁੰਡਿਆਂ ਨੂੰ ਚੁੱਕ ਚੁੱਕ ਮਾਰੀ ਗਏ ਹੈ। ਸਿੱਖ ਹੀ ਸਿੱਖਾਂ ਨੂੰ ਮਾਰੀ ਗਏ ਹੈ। ਸਿੱਖਾਂ ਨੇ ਹੀ ਆਪਣੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਖਰਾਬ ਕਰਤੀਆਂ, ਕਿੰਨੀਆਂ ਕੁੜੀਆਂ ਦੀਆਂ ਇੱਜ਼ਤਾਂ ਖਰਾਬ ਕੀਤੀਆਂ। ਸਾਡੀਆਂ ਚੁੰਨੀਆਂ ਉੱਥੇ ਥਾਣਿਆਂ ਦੇ ਵਿੱਚ ਰੁਲੀਆਂ, ਸਾਡੀਆਂ ਭਰਾਵਾਂ ਦੀਆਂ ਪੱਗਾਂ ਸੀ ਜਿਹੜੀਆਂ ਥਾਣਿਆਂ ਦੇ ਵਿੱਚ ਰੁਲੀਆਂ। ਕਿੰਨਾ ਕੁਛ ਅੱਤਿਆਚਾਰ ਹੋਇਆ। ਵੀ ਜਦੋਂ ਮਨੁੱਖ ਲਾਲਚ ਲਾਗੇ ਜਨਮ ਗਵਾਇਓ, ਜਦੋਂ ਲਾਲਚ ਦੇ ਵਿੱਚ ਆ ਜਾਂਦਾ ਨਾ ਮਨੁੱਖ, ਉਦੋਂ ਮੱਤ ਮਾਰੀ ਜਾਂਦੀ ਆ, ਆਪਣਾ ਪਰਾਇਆ ਨਹੀਂ ਪਤਾ ਲੱਗਦਾ। ਵੀ ਸਾਡੇ ਸਿੱਖਾਂ ਦੇ ਮੁੰਡਿਆਂ ਨੇ ਰੁਤਬੇ ਲੈਣ ਦੇ ਵਾਸਤੇ, ਉੱਚੇ ਅਹੁਦੇ ਲੈਣ ਦੇ ਵਾਸਤੇ, ਆਪਣੀ ਪ੍ਰਮੋਸ਼ਨ ਲੈਣ ਦੇ ਵਾਸਤੇ ਆਪਣੇ ਹੀ ਮੁੰਡਿਆਂ ਨੂੰ, ਆਪਣੀਆਂ ਹੀ ਕੁੜੀਆਂ ਨੂੰ ਚੁੱਕ ਚੁੱਕ ਕੇ ਮੁਕਾਬਲੇ ਬਣਾ ਕੇ ਤੇ ਉਹਨਾਂ ਨੂੰ ਖਤਮ ਕਰ ਦਿੱਤਾ, ਉਹਨਾਂ ਦੀਆਂ ਇੱਜ਼ਤਾਂ ਖਤਮ ਕਰ ਦਿੱਤੀਆਂ। ਇਸ ਕਰਕੇ ਗੁਰੂ ਪਿਆਰੋ, ਹੁਣ ਐਵੇਂ ਜਿਵੇਂ ਹੁਣ ਵੱਡਾ ਰੁਤਬਾ ਲੈਣ ਦੇ ਵਾਸਤੇ ਇਨਾਮ ਦੇ ਲਾਲਚ ਦੇ ਵਿੱਚ ਸੈਦੇ ਖਾਨ ਵੀ ਅੰਨ੍ਹਾ ਹੋ ਗਿਆ ਤੇ ਉੱਚੀ ਉੱਚੀ ਹੱਸਦਾ ਹੈਗਾ ਵੀ ਹੁਣ ਮੈਂ ਤਾਂ ਬਸ ਗੁਰੂ ਗੋਬਿੰਦ ਸਿੰਘ ਨੂੰ ਪਕੜ ਕੇ ਲੈ ਹੀ ਜਾਣਾ ਤੇ 700 ਬੰਦੇ ਨੂੰ ਕੀ ਲਈ ਬੈਠੇ ਅਸੀਂ, 7 ਘੰਟਿਆਂ ਦੇ ਵਿੱਚ ਇਹਨਾਂ ਨੂੰ ਅਸੀਂ ਖਤਮ ਕਰ ਦੇਵਾਂਗੇ। ਹੁਣ ਇਹ ਸੋਚੀ ਜਾਂਦਾ। ਤੇ ਅਗਲਾ ਪਾਵਨ ਇਤਿਹਾਸ ਆ ਜਿਹੜਾ ਉਹ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਅਸੀਂ ਪਾਵਨ ਇਤਿਹਾਸ ਦੇ ਨਾਲ ਜੁੜੇ ਰਹੀਏ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਆਪਣਾ ਮਨੁੱਖਾ ਜਨਮ ਸਫਲਾ ਕਰੀਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ, ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ।